ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। Harvail Gill Dairy farming YouTube channel ਤੇ ਤੁਹਾਡਾ ਸਵਾਗਤ ਆ। ਸਾਰੇ ਸੱਜਣਾਂ ਨੂੰ ਰਿਕੁਐਸਟ ਆ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਔਨ ਕਰ ਲਿਓ, ਤਾਂ ਜੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮ ਟੂ ਟਾਈਮ ਪਹੁੰਚਦੀਆਂ ਰਹਿਣ। ਤਰੀਕ ਸੱਜਣੋ ਅੱਜ ਜਿਹੜੀ ਆ ਕਨਫਰਮ ਕਰ ਦਿੰਦੇ ਆ, 7/12/2024। ਜਿਹੜਾ ਐਡਰੈਸ ਆ ਉਹ ਵੀ ਆਪਾਂ ਤੁਹਾਨੂੰ ਜਿਹੜਾ ਕਨਫਰਮ ਕਰ ਦਿੰਦੇ ਆ, ਪਿੰਡ ਜੋੜ ਸਿੰਘ ਵਾਲਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੇ ਫੋਨ ਨੰਬਰ ਜਿਹੜਾ ਆਪਣਾ 9906388025। ਤੇ ਸਾਰੇ ਸੱਜਣਾਂ ਨੂੰ ਇੱਕ ਦੁਬਾਰਾ ਤੋਂ ਫਿਰ ਬੇਨਤੀ ਆ ਕਿ ਵੱਧ ਤੋਂ ਵੱਧ ਚੈਨਲ ਨੂੰ ਸ਼ੇਅਰ, ਸਬਸਕ੍ਰਾਈਬ, ਲਾਈਕ, ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਜੋ ਮੇਰੇ ਵੀਰ ਜਿਹੜੇ ਲੋੜਵੰਦ ਆ ਉਹਨਾਂ ਤੱਕ ਜਿਹੜੇ ਆ ਅਪਡੇਟ ਜਲਦ ਤੋਂ ਜਲਦ ਜਿਹੜੀਆਂ ਪਹੁੰਚਦੀਆਂ ਰਹਿਣ। ਅੱਜ ਤੁਹਾਨੂੰ ਜਿਹੜੇ ਤਿੰਨ ਨਗੀਨੇ ਦਿਖਾਉਂਦੇ ਆ, ਇੱਕ ਜਰਸੀ ਦੀ ਤਾਜੀ ਸੂਈ ਵੱਛੀ ਤੇ ਪਿੱਛੇ ਵੀ ਜਿਹੜੀ ਆ ਟਾਈਸ਼ਨ ਦੀ ਵੱਛੀ ਆ ਗਈ, ਤੇ ਇੱਕ ਬਿਲਕੁਲ ਨੀਲੀ ਦਾ ਪੱਖ ਰੱਖਦੀ ਹੋਈ ਦੂਜੇ ਸੂਏ ਝੋਟੀ ਆ, ਬਹੁਤ ਚੰਗੀ ਆ, ਤੇ ਇੱਕ ਜਿਹੜੀ ਆ 5 ਮਹੀਨੇ ਦੀ ਜਿਹੜੀ ਆ ਨੀਲੀ ਰਾਵੀ ਦੀ ਗੱਭਣ, ਤੇ ਰੇਟ ਬਹੁਤ ਜਾਇਜ਼ ਰਹਿਣ ਵਾਲੇ ਸਾਰੇ ਪਸ਼ੂਆਂ ਦੇ। ਤੇ ਕਰਦੇ ਆ ਆਪਾਂ ਜਿਹੜੀ ਗੱਲਬਾਤ ਆ, ਡਿਟੇਲ ਆ ਜਿਹੜੀ ਤੁਹਾਡੇ ਨਾਲ ਸਾਂਝੀ ਆ। ਚੈੱਕ ਕਰੋ।
ਜੀ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਹੀਰੇ ਵੀਰ, ਹੋਰ ਠੀਕ ਠਾਕ ਜੀ?
ਵਧੀਆ, ਵਧੀਆ।
ਬਾਕੀ ਜਿੰਨੇ ਵੀ Harvail Gill Dairy farming channel ਨੂੰ ਦੇਖ ਰਹੇ, ਉਹਨਾਂ ਨੂੰ ਮੇਰੇ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਮੇਰੇ ਵੀਰ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਤੇ ਸੱਜਣੋ, ਅੱਜ ਜਿਹੜੇ ਤਿੰਨ ਆਪਾਂ ਨਗੀਨੇ ਲੈ ਕੇ ਆਏ ਆ ਤੁਹਾਡੇ ਨਾਲ, ਜਿਹੜੇ ਆਪਾਂ ਇਹਨਾਂ ਦੀਆਂ ਗੱਲਾਂ ਬਾਤਾਂ ਕਰਕੇ ਜਿਹੜੇ ਬਿਲਕੁਲ ਡਿਟੇਲ ਆ ਸਾਂਝੀ ਕਰਦੇ ਆ। ਤਾਂ ਹੀਰੇ ਵੀਰ, ਗੱਲ ਕਰੀਏ ਆਪਾਂ ਇਹਦੀ 1 ਨੰਬਰ ਵਾਲੀ ਦੀ, ਬਿਲਕੁਲ ਜਿਹੜਾ ਦੂਜਾ ਸੂਆ ਝੋਟੀ ਨੇ ਸੂਣਾ, ਪੂਰੇ 5 ਮਹੀਨੇ ਦੀ ਜਿਹੜੀ ਆ ਗੱਭਣ ਆ ਤੇ ਡਰਾਈ ਆ, ਇਸ ਟਾਈਮ ਦੁੱਧ ਨਹੀਂ ਦਿੰਦੀ। ਪਹਿਲੇ ਸੂਏ ਦਾ ਜਿਹੜਾ ਇਹਦਾ ਰਿਕਾਰਡ ਸੀਗਾ ਬਿਲਕੁਲ 12, 12.5 ਕਿਲੋ ਦਾ ਸੀ। ਮਧਰੀ ਡੌਲੀ ਦੇ ਵਿੱਚ ਆ, ਬਿਲਕੁਲ ਖੱਬੇ ਪਾਸੇ ਜਿਹੜਾ ਇਹਦਾ ਕੱਟ ਆ ਗਿਆ ਯੂਨੀਕ ਜਿਹਾ, ਤੇ ਜਿਹੜੀ ਅੱਖ ਆ ਬਿਲਕੁਲ ਜਿਹੜੀ ਆ ਇਹਦੀ ਬਿੱਲੀ ਮਣਕੀ ਆ, ਬਿਲਕੁਲ ਜਿਹੜੇ ਕੋਲੇ ਇਹਦੇ ਸਾਈਡਾਂ ਬਿਲਕੁਲ ਜਿਹੜੀਆਂ ਰੈੱਡ ਆ, ਤੇ ਸਿੰਗੀ ਸੁੰਗੀ ਵੀ ਬਹੁਤ ਸੋਹਣੀ ਲੱਗੀ ਆ। ਤੇ ਗੱਲ ਕਰੀਏ ਇਹਦੇ ਬਾਡੀ ਦੀ, ਬਿਲਕੁਲ ਪੱਧਰ ਆ ਤੇ ਵੇਲ ਵੂਲ ਬੜੀ ਚੰਗੀ ਆ।
ਮੀਡੀਅਮ ਹਾਈਟ ਚ ਆ ਗਈ ਨਾ?
ਮੀਡੀਅਮ, ਮੀਡੀਅਮ, ਬਿਲਕੁਲ ਮੀਡੀਅਮ ਹਾਈਟ ਆ। ਲੈਂਥ ਬਹੁਤ ਆ, ਲੰਬਾਈ ਦੀ ਗੱਲ ਕਰੀਏ ਚੰਗੀ ਆ। ਤਾਂ ਉਮੀਦ ਕਰਦੇ ਜਿਹੜੇ ਹਿਸਾਬ ਨਾਲ ਇਹ ਜੰਮੀ ਪਲੀ ਆ, 12, 13, 14 ਤੇ ਨਾਰਮਲ ਜਿਹੜੀ ਇਹ ਚੱਲਦੀ ਰਹੂਗੀ ਅਗਲੇ ਸੂਏ। ਤੇ ਜਿਹੜਾ ਇਹਨੇ ਸਭ ਤੋਂ ਚੰਗੀ ਖਾਸੀਅਤ ਆ ਕਿ ਇਹਨੇ ਜਿਹੜਾ ਸੂਣਾ ਜਾ ਕੇ ਬਿਲਕੁਲ ਅੱਤ ਦੀ ਗਰਮੀ ਦੇ ਵਿੱਚ, ਜਦੋਂ ਡੰਗਰਾਂ ਦਾ ਬਿਲਕੁਲ ਹਾਈ ਲੈਵਲ ਦਾ ਜਿਹੜਾ ਰੇਟ ਹੁੰਦਾ ਵਾ, ਉਹਨਾਂ ਦਿਨਾਂ ਦੇ ਵਿੱਚ ਜਾ ਕੇ ਸੂਣਾ। ਤੇ ਅੱਜ ਜਿਹੜਾ ਇਹਦਾ ਰੇਟ ਆ ਬਿਲਕੁਲ ਆਪਾਂ ਜਿਹੜਾ ਜਾਇਜ਼ ਰੱਖਾਂਗੇ। ਤੇ ਪਿੱਠ ਪੁੜੇ ਦੀ ਗੱਲ ਕਰੀਏ, ਬਹੁਤ ਪੱਧਰ, ਪੂਰੀ ਪੱਧਰ ਆ, ਥੋੜੀ ਨਹੀਂ,
ਫਿਰ ਜੰਮੀ ਪਲੀ ਬਹੁਤ ਜ਼ਿਆਦੀ ਆ।
ਬਹੁਤ ਜ਼ਿਆਦੀ ਆ। ਗੱਲ ਕਰੀਏ ਇਹਦੇ ਬਾਡੀ ਸਟਰਕਚਰ ਦੀ ਤੇ ਜਿਹੜੀ ਇਹਦੀ ਸਟੇਟ ਬੌਨ ਆ, ਪੂਰੀ ਬਿਲਕੁਲ ਨੱਚਦੀ ਆ, ਨਵੀਂ ਝੋਟੀ ਆ ਤੇ ਜਿਹੜੀ ਪੂਰੀ ਜਾਨ ਦੇ ਵਿੱਚ ਆ ਤੇ ਜੋਸ਼ ਦੇ ਵਿੱਚ ਆ। ਕੋਈ ਇਹ ਨਹੀਂ ਕਿ ਮਾੜੀ ਲਿੱਸੀ ਆ। ਕੋਈ ਵੀ ਵੀਰ ਮੇਰਾ ਆਪਣਾ ਡਾਕਟਰ ਲਿਆ ਕੇ ਚੈੱਕ ਕਰਾ ਸਕਦਾ। ਬਾਕੀ ਆਪਣੇ ਵੱਲੋਂ ਜਿਹੜੀ 5 ਮਹੀਨੇ ਦੀ ਜਿਹੜੀ ਆ ਚੈੱਕ ਪਾਸ ਆ, ਜਿਹੜੇ ਆਪਣੇ ਡਾਕਟਰ ਸੀਗੇ, ਤੇ ਬਹੁਤ ਚੰਗੀ ਆ। ਤੇ ਗੱਲ ਕਰੀਏ ਇਹਦੇ ਆਉਣ ਵਾਲੇ ਸਮੇਂ ਦੀ, ਦੁੱਧ ਵੀ ਚੰਗਾ ਪਾਊਗੀ। ਤੇ ਇੱਕ ਹੋਰ ਗੱਲ ਹੈ, 480 ਤੋਂ ਗੱਭਣ ਆ ABC ਦੇ ਸੀਮਨ ਤੋਂ। ਪਹਿਲਾਂ ਉਹ ਮਾਲੀ CIRB Nabha ਕੋਲੇ ਸੀ ਤੇ ਇਸ ਟਾਈਮ ਜਿਹੜਾ ਉਹ ਵੇਰਾ ਵਾਲੀ ਕਰਨਾਟਕਾ ਦੇ ਵਿੱਚ 480 ਜਿਹੜਾ ਉਹਨਾਂ ਕੋਲੇ ਜਿਹੜਾ ਹਾਜ਼ਰ ਆ ਤੇ ਚੰਗੇ ਬੱਚੇ ਪਾਉਂਦਾ। ਬਿਲਕੁਲ ਮਜ਼ਬੂਤ ਹੱਡੀ ਦੇ ਵਿੱਚ ਆ, ਬਹੁਤ ਚੰਗੀ। ਤੇ ਸਭ ਤੋਂ ਚੰਗੀ ਗੱਲ ਆ, ਦੋਨਾਂ ਅੱਖਾਂ ਦੇ ਵਿੱਚ ਜਿਹੜਾ ਬਿੱਲਾ ਪਾਣਾ ਤੇ ਜਿਹੜੀਆਂ ਸਾਈਡਾਂ ਬਰਾਬਰ ਲੈ ਕੇ ਇਹਨਾਂ ਦੇ ਕਈ ਵਾਰ ਤਕਰੀਬਨ ਇੱਕ ਸਾਈਡ ਕਾਲੀ ਪਾਈ ਜਾਂਦੀ ਆ ਤੇ ਖੱਬੇ ਪਾਸੇ ਜਿਹੜਾ ਕੱਟ ਆ, ਇਹ ਰੀਅਲ ਜਿਹੜਾ ਯਾਨੀ ਕਿ 100 ਪਸ਼ੂ ਦੇ ਵਿੱਚੋਂ ਦੋ ਚੌਂ ਦੇ ਆਉਂਦਾ ਖੱਬੇ ਪਾਸੇ ਕੱਟ। ਬਹੁਤ ਚੰਗੀ ਆ। ਤੇ ਰੇਟ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ, ਛੋੜ ਹੋ ਗਈ ਉਹਦੇ ਵਿੱਚੋਂ 48,500 ਰੁਪਈਆ ਦਾ ਰੇਟ ਆ, ਉਹ ਚੋਂ ਜਿਹੜਾ ਮਾਨਤਾਨ ਜ਼ਰੂਰ ਕੀਤਾ ਜਾਊਗਾ।
ਤੇ ਰੇਟ ਇਹਦਾ ਭਾਈ ਕਨਫਰਮ ਆਮ ਝੋਟੀਆਂ ਵਾਲਾ ਰੇਟ ਆ।
ਝੋਟੀਆਂ ਵਾਲਾ, ਔਂਸਰ ਝੋਟੀਆਂ ਵਾਲਾ ਰੇਟ ਆ ਇਹਦਾ।
ਹਾਂਜੀ,
ਗੱਲ ਕਰੀਏ ਇਹਦੇ ਥੱਲੇ ਜਿਹੜਾ ਧੁੰਨ ਆ, ਬਿਲਕੁਲ ਝਾਲਰ ਵੇਖੋ ਕਿੱਥੋਂ ਤੱਕ, ਜੋ ਨੀਲੀ ਦੇ ਹੋਣਾ ਚਾਹੀਦਾ ਧੁੰਨ ਸਾਰ।
ਤੇ ਜਿੰਨਾ ਵੀ ਹਵਾਨਾ ਕੱਢੂ ਸਾਰਾ ਪਿੱਛੇ ਕੱਢੂਗੀ।
ਬਿਲਕੁਲ ਜਿੰਨੀ ਵੀ, ਕਿਉਂਕਿ ਹੀਰੇ ਆਪਾਂ ਨੂੰ ਵੀ ਪਤਾ ਜਿੱਥੋਂ ਆਪਾਂ ਲਿਆਂਦੀ ਆ, ਇਹ ਜਦੋਂ ਤਾਜ਼ੀ ਸੂਈ ਉਦੋਂ ਵੀ ਆਪਾਂ ਵੇਖੀ, ਲੇਵਾ ਬਹੁਤ ਸੋਹਣਾ ਤਿਆਰ ਕਰਦੀ ਹੈ, ਪੂਰਾ ਭਰਵਾਂ। ਤੇ ਗੱਲ ਕਰੀਏ ਆਪਾਂ ਦੂਜੇ ਨੰਬਰ ਵਾਲੀ ਮੱਝ ਦੀ, ਇਹ ਵੀ ਜਿਹੜਾ ਇਹਨੂੰ ਇਹਦਾ ਜਿਹੜਾ ਬਾਡੀ ਸਟਰਕਚਰ ਆ, ਇਹ ਕਿਤੇ ਨਾ ਕਿਤੇ ਰਾਵੀ ਦੇ ਵਿੱਚ ਆ ਤੇ ਪੁੱਠਾ ਪੱਠਾ ਚੰਗਾ,
ਥੱਲੇ ਦੀ ਬਹੁਤ ਜ਼ਿਆਦਾ ਸਾਫ਼ ਆ,
ਲੇਵਾ ਚੰਗਾ ਖੁੱਲਾ ਤਿਆਰ ਕਰੂਗੀ, ਬਹੁਤ ਸੋਹਣੀ ਆ।
ਅਜੇ ਵੀ ਕੋਈ 5 ਤੋਂ 6 ਦਿਨ ਲੈ ਜਾਊਗੀ।
ਬਿਲਕੁਲ ਜੀ, 5-6 ਦਿਨ ਹਜੇ ਖੜੂਗੀ। ਬਿਲਕੁਲ ਹਵਾਨੇ ਤੇ ਡੱਬ ਆ ਗਿਆ, ਲੇਵਾ ਚੰਗਾ ਖੁੱਲਾ, ਥੋੜੀ ਜਿਹੀ ਚਲੋ ਡਰਦੀ ਆ, ਬਾਕੀ ਚੰਗੀ ਆ।
ਬਣੀ ਬਣੀ ਬਹੁਤ ਜ਼ਿਆਦਾ ਵਾ।
ਦੁੱਧ ਜਿਹੜਾ ਨਾਰਮਲ ਰੇਟ ਦੇ ਹਿਸਾਬ ਨਾਲ ਗੱਲ ਕਰੀਏ ਤੇ ਅਜੇ ਵੀ ਜਿਹੜੇ 5-7 ਦਿਨ ਖੜੂਗੀ ਤੇ ਰੇਟ ਵੀ ਇਹਦਾ ਬਿਲਕੁਲ ਜਾਇਜ਼ ਰਹਿਣ ਵਾਲਾ। ਤੇ ਪੂਰਾ ਗਰਮੀ ਦਾ ਜਿਹੜਾ ਸੀਜ਼ਨ ਆ ਉਹ ਦੁੱਧ ਜਿਹੜਾ ਇਹ ਦਊਗੀ। ਅੱਜ ਦੀਆਂ ਸੂਈਆਂ ਬਿਲਕੁਲ ਜਿਹੜੀਆਂ ਇਹ ਹਾੜ ਸਾਉਣ ਤੱਕ ਜਿਹੜੀਆਂ ਚੱਲਣੀਆਂ ਵਾ, ਤੇ ਰੇਟ ਇਹਦਾ ਜਾਇਜ਼ ਰਹੂਗਾ। ਤੇ ਦੁੱਧ ਜਿਹੜਾ 12 ਕਿਲੋ ਤੱਕ ਜਿਹੜੀ ਇਹ ਭਰਾਈ ਕਰਾਊਗੀ ਨਾਰਮਲ।
ਜਿੰਨੀ ਇਹ ਫੱਗਣ ਚੇਤ ਦੇ ਵਿੱਚ ਉਹਨਾਂ ਦੀ ਫੇਰ ਹੈਗੀ ਆ।
ਬਿਲਕੁਲ ਬਿਲਕੁਲ, ਜਿਹੜੇ ਹਿਸਾਬ ਨਾਲ ਆਪਾਂ ਰੇਟ ਇਹਦਾ ਕਰਾਂਗੇ ਫੱਗਣ ਚੇਤ ਦੇ ਵਿੱਚ ਫੇਰ ਉਹਨੇ ਦੀ ਆ,
ਥੱਲੇ ਦੀ ਤੇ ਬਹੁਤ ਵੱਡੀਆਂ ਮੱਝਾਂ ਨਾਲ ਜ਼ਿਆਦਾ ਬਣੀ ਫਿਰਦੀ ਆ।
ਵੱਡੀਆਂ ਮੱਝਾਂ ਨੂੰ ਵੀ ਮਾਤ ਦਿੰਦੀ ਆ।
ਥਣ ਵੀ ਇਹਦੇ ਪੀੜੀ ਦੇ ਪਾਵਿਆਂ ਵਾਂਗੂ ਲੱਗਿਆ ਆ।
ਬਿਲਕੁਲ ਬਿਲਕੁਲ। ਹੀਰੇ ਵੀਰ, ਆਪਾਂ ਨਾਲ ਦੀ ਨਾਲ ਜੇ ਕੋਸ਼ਿਸ਼ ਕਰਦੇ ਇਹਨੂੰ ਟਿੱਪ ਕੇ ਦਿਖਾਈਏ, ਠੀਕ ਹੈ, ਟਿੱਪ ਕੇ ਜ਼ਰੂਰ ਦਿਖਾਈਏ।
ਗੇਟ ਤੋਂ ਜ਼ਿਆਦਾ ਵੇਤਾ।
ਹੁਣੇ ਆ ਅਗਲਾ ਥਣ ਵੇਖਿਓ, ਆ ਚੈੱਕ ਕਰੋ, ਠੀਕ ਹੈ ਜੀ। ਆ ਮਗਰਲਾ, ਆ ਪਰਲਾ ਜੀ। ਚੁਆਈ ਬਹੁਤ ਵਧੀਆ ਹੋਊਗੀ। ਆਪਾਂ ਟਿੱਪ ਕੇ ਦਿਖਾਤੀ ਆ। ਰੇਟ ਇਹਦਾ ਬਿਲਕੁਲ ਜਾਇਜ਼ ਆ, 67,500 ਰੁਪਈਆ ਰੇਟ ਆ। ਉਹਦੇ ਚੋਂ ਜਿਹੜਾ ਮਾਨਤਾਨ ਆ ਜ਼ਰੂਰ ਕੀਤਾ ਜਾਊਗਾ। ਬਾਕੀ ਹੀਰੇ ਵੀਰੇ ਇੱਕ ਵਾਰੀ ਪਿੱਛੋਂ ਫੇਰ ਝਾਤ ਮਰਾ ਦੋ ਲੇਵੇ ਨੂੰ, ਬਿਲਕੁਲ ਪੱਧਰ, ਬਹੁਤ ਵਧੀਆ। ਬਾਕੀ ਦੁੱਧ ਚੰਗਾ ਦੇ ਜੂਗੀ। ਗੱਲ ਕਰਦੇ ਆ ਆਪਾਂ ਜਰਸੀ ਦੇ ਵਿੱਚ ਆ ਵਹਿੜ ਆ ਗਈ ਆ, ਬਹੁਤ ਵਧੀਆ। ਤੇ ਪਿੱਛੇ ਜਿਹੜੀ ਆ ABC ਦੇ ਸੀਮਨ ਦੀ ਟਾਈਸਨ ਦੀ ਜਿਹੜੀ ਆ ਇਹ ਵੱਛੀ ਆ ਗਈ ਆ। ਬਿਲਕੁਲ ਵੱਛੀ ਦਾ ਛੋਟਾ ਕੰਨ, ਮਾਂ ਤੋਂ ਵੀ ਮਤਲਬ ਚੰਗੀ ਜਿਹੜੀ ਆ ਧੀ ਆ, ਤੇ ਬਿਲਕੁਲ ਗਿੱਲਾ ਨਾੜੂ ਆ, ਪਰਸੋਂ ਦੀ ਸੂਈ ਆ।
ਗਿੱਲਾ ਨਾੜੂ ਨਾਲ ਹੈ ਜੀ।
ਮਾਂ ਦੀ ਜਿਹੜੀ ਆ ਬਿਊਟੀ ਆਪਦੀ ਜਗ੍ਹਾ ਵਾ, ਧੀ ਆਪਦੀ ਜਗ੍ਹਾ ਵਾ, ਪਰ ਦੋਨਾਂ ਦਾ ਜਿਹੜਾ ਅਲੱਗ-ਅਲੱਗ ਜਿਹੜਾ ਆਪਾਂ ਵੇਰਵਾ ਤੁਹਾਡੇ ਨਾਲ ਸਾਂਝਾ ਕਰਤਾ। ਕਰੀਏ ਇਹਦੇ ਥਣ ਲੇਵੇ ਦੀ ਤੇ ਬਿਲਕੁਲ ਮੁੱਠੀ ਵਾਲਾ ਥਣ, ਸਾਈਡ ਤੋਂ ਹੀਰੇ ਵੀਰ ਜ਼ਰੂਰ ਲੇਵਾ ਚੈੱਕ ਕਰਾਓ। ਬਹੁਤ ਥੂਣ ਚੰਗਾ ਲੱਗਾ ਇਹਨੂੰ, ਲੇਵਾ ਲੂਆ ਪੂਰਾ ਜਿਹੜਾ ਨਿੱਗਰ ਆ ਤੇ ਪੂਰੀ ਜੰਮੀ ਪਲੀ ਆ। ਤਾਂ ਗੱਲ ਕਰਦੇ ਆ ਪਹਿਲੇ ਸੂਏ ਦਾ, ਉਹਦੇ ਵੀ 13 ਕਿਲੋ ਇਹਦੇ ਥੱਲੇ ਦੁੱਧ ਸੀ, ਤੇ ਉਮੀਦ ਕਰਦੇ ਆ ਕਿ 16 ਤੇ ਰਹੂਗੀ, ਬਾਹਰ ਵੀ ਜਾ ਸਕਦੀ ਹੈ।
ਫੈਂਟ ਵੀ ਚੰਗੀ ਹੋਊਗੀ, ਬਹੁਤ ਚੰਗੀ ਹੋਊਗੀ।
ਬਹੁਤ ਚੰਗੀ ਫੈਨ ਫੋਨ ਤੇ ਜਿਹੜਾ ਥਣ ਆ ਬਿਲਕੁਲ ਮੱਝਾਂ ਵਾਲਾ, ਗੁੱਲ ਥਣ ਮੁੱਠੀ ਵਾਲਾ,
ਤੋਰਾ ਬਹੁਤ ਚੰਗਾ।
ਨਿੱਗਰ, ਪੂਰੀ ਜੰਮੀ ਪਲੀ ਆ। ਬਾਕੀ ਆਪਾਂ ਇਹਦੀ ਚੁਆਈ ਨਾਲ ਦੀ ਨਾਲ ਜਿਹੜੀ ਆ ਜ਼ਰੂਰ ਦਿਖਾਉਣੇ ਆ। ਚੁਆਈ ਜਿਹੜੀ ਉਹ ਵੀ ਤੁਹਾਨੂੰ ਨਾਲ ਦੀ ਨਾਲ ਜ਼ਰੂਰ ਦਿਖਾਵਾਂਗੇ। ਬਿਲਕੁਲ ਆ ਜਿਹੜੇ ਥਣ ਆ ਚੈੱਕ ਕਰੋ, ਹਵਾਨੇ ਦੀਆਂ ਜਿਹੜੀਆਂ ਵੇਨ ਆ ਬਿਲਕੁਲ ਜਿਹੜੀਆਂ ਨਸਾਂ ਉੱਭਰ ਕੇ ਬਾਹਰ ਆਉਂਦੀਆਂ ਤੇ ਮੁੱਠੀ ਵਾਲਾ ਥਣ ਲੱਗਾ।
ਬਹੁਤ ਸੋਹਣੀ ਆ। ਤੇ ਬੱਚਾ ਜਿਹੜਾ ਵੀ ਬਾਕਮਾਲ, ਬਿਲਕੁਲ ਛੋਟਾ ਕੰਨ ਬੱਚੇ ਦਾ, ਬਹੁਤ ਪਿਆਰਾ। ਇਹ ਇੱਕ ਜਰਸੀ ਨਹੀਂ, ਦੋ ਦੋ ਜਰਸੀਆਂ ਲੈ ਕੇ ਜਾ ਰਹੇ, ਬਿਲਕੁਲ ਗਿੱਲਾ ਨਾੜੂ ਨਾਲ ਆ। ਪਰਸੋਂ ਦੀ ਜਿਹੜੀ ਇਹ ਸੂਈ ਆ ਤੇ ਬਹੁਤ ਸੋਹਣੀਆਂ ਦੋਵੇਂ ਮਾਵਾਂ ਧੀਆਂ। ਤੇ ਆਪਾਂ ਇਹਦੀ ਚੁਆਈ ਨਾਲ ਦੀ ਨਾਲ ਜ਼ਰੂਰ ਤੁਹਾਨੂੰ ਕਰਕੇ ਦਿਖਾਉਨੇ ਆ। ਤੇ ਜਿਹੜਾ ਤੁਹਾਨੂੰ ਥਣ ਹਵਾਨਾ ਚੈੱਕ ਕਰਾ ਦਿੰਦੇ ਆ। 16 ਕਿਲੋ ਦੀ ਜਿਹੜੀ ਚੁਆਈ, ਨਾਰਮਲ ਚੁਆਈ ਜਿਹੜੀ ਇਹ ਕਰਾਊਗੀ। ਤੇ ਰੇਟ ਵੀ ਬਹੁਤ ਜਾਇਜ਼ ਰਹਿਣ ਵਾਲਾ। ਬਿਲਕੁਲ ਜੀ, ਥੋੜਾ ਜਿਹਾ ਜੇ ਥੱਲੇ ਵੀ ਛੱਡਤਾ ਵਾ। ਤੇ ਇਸ ਟਾਈਮ ਜਿਹੜੀ ਇਹ 10 ਕਿਲੋ ਤੋਂ ਜਿਹੜੀ ਸਟਾਰਟ ਹੋਈ ਆ, ਤਾਂ 16 ਕਿਲੋ ਲਗਭਗ ਜਿਹੜੀ ਇਹ ਚੱਲੂਗੀ। ਤੇ ਬਹੁਤ ਚੁਆਈ ਇੱਕ ਨੰਬਰ, ਨਿੱਗਰ ਪੂਰੀ, ਬਹੁਤ ਵਧੀਆ ਚੁਆਈ ਆ। ਕੋਈ ਵੀ ਜਿਵੇਂ ਭੈਣਾਂ ਮੇਰੀਆਂ ਨੇ ਜਾਂ ਬਜ਼ੁਰਗ ਨੇ, ਠੰਡੀ ਸੀਲ ਵੀ ਬਹੁਤ ਜ਼ਿਆਦੀ। ਤੇ ਰੇਟ ਇਹਦਾ ਬਿਲਕੁਲ ਜਿਹੜਾ ਆਪਾਂ ਵਾਜਬ ਆ, ਬਿਲਕੁਲ ਲੈ ਦੇ ਜੇ ਵਾਲਾ ਵਾ। 43,500 ਰੁਪਈਆ ਰੇਟ ਆ, ਉਹਦੇ ਵਿੱਚੋਂ ਸਿਰਫ ਛੋੜ ਛੱਪਾ ਹੋਊਗਾ। ਬਾਕੀ ਵੈੜ ਭਾਵੇਂ 50 ਦੀ, 48 ਦੀ, ਜਿੱਥੇ ਮਰਜ਼ੀ ਵੇਚ ਲਈਏ, ਪਰ ਇਹ ਕਿ ਆਪਾਂ ਨੂੰ ਜਾਇਜ਼ ਮਿਲੀ, ਆਪਾਂ ਵੀ ਜਿਹੜੀ ਜਾਇਜ਼ ਹੀ ਦੇਵਾਂਗੇ। ਤੇ ਕੰਟੈਕਟ ਨੰਬਰ ਆਪਣਾ 99063 82025, 9906382025। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।